ਭੁੱਖ ਦੀ ਛੱਡ, ਐਤਕੀ ਤੇ ਮੈਂ ਸਰਪੰਚ ਜਿੱਤਿਆ, ਹੁਣ ਐਤਕੀ ਤੈਨੂੰ ਹੀ ਖਿਲਾਰਨਾ। ਉਹ ਤੈਨੂੰ ਹੀ ਜਿਤਾਉਣੀਆਂ ਆਪਾਂ ਸਰਪੰਚੀ ਦੀਆਂ। ਲੈ, ਆ ਵੀ ਆ ਗਈ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਹਿਬ।
ਓ ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ?
ਉਹ ਅੱਜ ਕਿੱਧਰ ਚੱਲੇ ਹੋ?
ਉਹ ਹੀ ਆਖਿਆ ਜੀ, ਅੱਜ ਨਾ ਆ ਨਵੀਂ ਸਰਪੰਚੀ ਦੀਆਂ ਨਾ ਫਾਰਮ ਭਰ ਆਈਏ।
ਉਹ ਸਰਪੰਚ ਸਾਹਿਬ, ਪਿਛਲੀ ਸਰਪੰਚੀ 'ਚ ਤੁਸੀਂ ਕੀਤਾ ਤਾਂ ਹੈ ਨਹੀਂ ਕੁਝ, ਪਿੰਡ ਦਾ ਕੀਤਾ ਕੁਝ ਤੁਸੀਂ?
ਓਹੋ ਭੋਲਿਓ ਲੋਕੋ, ਉਹ ਪਿਛਲੀ ਸਰਪੰਚੀ ਤੇ ਮਸਾਂ ਆਪਣਾ ਘਰ ਹੀ ਮੇਰੇ ਕੋਲ ਮਸਾਂ ਪਿਆ ਹੈ, ਤੇ ਐਤਕੀ ਹੁਣ ਤੁਹਾਡੇ ਬਾਰੇ ਹੀ ਸੋਚਣਾ ਸੀ। ਕਿਉਂ ਜੀ?
ਗੱਲ ਤਾਂ ਇਹ ਵੀ ਸਹੀ ਹੈ।
ਹਾਂ।
ਨਹੀਂ, ਅਸੀਂ ਤਾਂ ਕੋਈ ਨਵਾਂ ਸਰਪੰਚ ਚੁਣਾਂਗੇ ਯਾਰ।
ਓ ਯਾਰ, ਜੇ ਨਵਾਂ ਚੁਣ ਲਿਆ ਤੇ ਉਹ ਫੇਰ ਐਤਕੀ ਆਪਣਾ ਘਰ ਬਣਾਊਗਾ, ਫੇਰ ਤੁਸੀਂ ਉਹ ਚ ਨੁਕਸ ਕੱਢੋਗੇ ਵੀ ਉਹਨੇ ਕੁਛ ਕੀਤਾ ਨਹੀਂ ਹੈ। ਏਦਾਂ ਸਮਝਦਾਰੀ ਤੋਂ ਕੰਮ ਲਈਦਾ ਹੁੰਦਾ। ਐਤਕੀ ਸਾਨੂੰ ਹੀ ਜਿਤਾਓ, ਅਸੀਂ ਤੇ ਹੁਣ ਆਪਣਾ ਘਰ ਬਾਰ ਬਣਾ ਹੀ ਲਿਆ, ਹੁਣ ਤੁਹਾਡੇ ਬਾਰੇ ਹੀ ਸੋਚਣਾ ਵਾ।
ਨਹੀਂ, ਸਰਪੰਚ ਇਹ ਗੱਲ ਤਾਂ ਸਹੀ ਕਹਿੰਦਾ ਵੀ ਇਹਨੇ ਤਾਂ ਆਪਣਾ ਘਰ ਬਣਾ ਹੀ ਲਿਆ, ਜੇ ਕੋਈ ਨਵਾਂ ਜਿਤਾਇਆ ਉਹ ਪਹਿਲਾਂ ਘਰ ਬਣਾਊ, ਫਿਰ ਪਿੰਡ ਦਾ ਕੁਝ ਕਰੂ। ਕਰਕੇ ਮੈਂ ਪਿੰਡ ਵਾਲਿਆਂ ਨੂੰ ਸਮਝਾਉਣਾ ਕਿ ਐਤਕੀ ਵੋਟਾਂ ਫੇਰ ਇਹ ਸਰਪੰਚ ਨੂੰ ਹੀ ਪਾਇਓ, ਇਹ ਠੀਕ ਰਹੂਗਾ, ਇਹ ਠੀਕ ਰਹੂਗਾ।